ਦੱਸ ਦਈਏ ਕਿ ਕੈਨੇਡਾ ਅਤੇ ਯੂਐਸ ਦੇ ਸੰਬੰਧ ਜੋ ਕਿ ਹਮੇਸ਼ਾ ਤੋਂ ਹੀ ਨਹੀਂ ਵਧੀਆ ਰਹੇ ਤੇ ਹੁਣ ਦੋਨਾਂ ਦੇ ਵਿਚਾਲੇ ਕਾਫੀ ਜ਼ਿਆਦਾ ਵਿਵਾਦ ਨੇ, ਉਹ ਚੱਲਦੇ ਹੀ ਰਹਿੰਦੇ ਨੇ। ਤੇ ਬੀਤੇ ਸੋਮਵਾਰ ਨੂੰ, ਯਾਨੀ ਕਿ 6 ਜਨਵਰੀ ਨੂੰ, ਜਸਟਿਨ Trudeau ਵੱਲੋਂ ਆਪਣੇ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਨੇਤਾ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ। ਇਸ ਤੋਂ ਬਾਅਦ ਜੋ ਨਵੇਂ ਬਣੇ ਯੂਐਸ ਦੇ ਰਾਸ਼ਟਰਪਤੀ ਨੇ ਡੋਨਲਡ ਟਰੰਪ, ਉਹਨਾਂ ਦੇ ਵੱਲੋਂ ਕੁਝ ਘੰਟਿਆਂ ਬਾਅਦ ਹੀ ਇੱਕ ਬਿਆਨਬਾਜ਼ੀ ਆਈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾਇਆ। ਉਸ ਦੇ ਵਿੱਚ ਲਿਖਿਆ ਕਿ ਹੁਣ ਕੈਨੇਡਾ ਨੂੰ ਯੂਐਸ ਦਾ 51ਵਾਂ ਹਿੱਸਾ ਬਣ ਜਾਣਾ ਚਾਹੀਦਾ ਹੈ, ਇਸ ਦੇ ਉੱਪਰ ਕੈਨੇਡਾ ਨੂੰ ਗੌਰ ਕਰਨਾ ਚਾਹੀਦਾ। ਇਸ ਤਰੀਕੇ ਦੀਆਂ ਟਿੱਪਣੀਆਂ ਅਤੇ ਵਿਵਾਦ ਪਹਿਲੇ ਵੀ ਡੋਨਲਡ ਟਰੰਪ ਵੱਲੋਂ ਕੈਨੇਡਾ ਦੇ ਉੱਪਰ ਕੀਤੇ ਗਏ ਨੇ। ਡੋਨਲਡ ਟਰੰਪ ਅਤੇ ਜਸਟਿਨ Trudeau ਦੇ ਵਿਚਾਲੇ ਸੰਬੰਧ ਕਦੇ ਵੀ ਬਹੁਤ ਜ਼ਿਆਦਾ ਵਧੀਆ ਨਹੀਂ ਰਹੇ ਸਨ ਤੇ ਇਸ ਦੇ ਵਿਚਾਲੇ ਹੀ ਜਸਟਿਨ Trudeau ਦੇ ਅਸਤੀਫੇ ਦੇਣ ਤੋਂ ਬਾਅਦ ਜੋ ਡੋਨਲਡ ਟਰੰਪ ਹੈ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾਇਆ। ਇਸ ਦੇ ਜਵਾਬ ਦੇ ਵਿੱਚ ਜਸਟਿਨ Trudeau ਨੇ ਆਪਣੇ ਟਵਿੱਟਰ ਹੈਂਡਲ ਦੇ ਉੱਪਰ ਇੱਕ ਪੋਸਟ ਪਾ ਕੇ ਕਿਹਾ ਕਿ ਇਸ ਤਰੀਕੇ ਦਾ ਕਦੇ ਵੀ ਨਹੀਂ ਹੋ ਸਕਦਾ, ਜੋ ਕੈਨੇਡਾ ਹੈ ਯੂਐਸ ਦਾ ਕਦੇ ਵੀ 51ਵਾਂ ਹਿੱਸਾ ਨਹੀਂ ਬਣ ਸਕਦਾ। ਇਸ ਦੇ ਜੋ ਸੁਪਨੇ ਨੇ, ਜਸਟਿਨ Trudeau ਨੇ ਕਿਹਾ ਕਿ ਡੋਨਲਡ ਟਰੰਪ ਇਹਨਾਂ ਨੂੰ ਛੱਡ ਹੀ ਦਵੇ ਕਿ ਕੈਨੇਡਾ ਆਉਣ ਵਾਲੇ ਸਮੇਂ ਦੇ ਵਿੱਚ ਯੂਐਸ ਦਾ ਕਦੇ ਵੀ ਹਿੱਸਾ ਬਣੇਗਾ। ਡੋਨਲਡ ਟਰੰਪ ਅਤੇ Trudeau ਦਾ ਰਿਸ਼ਤਾ ਕਦੇ ਵੀ ਚੰਗਾ ਨਹੀਂ ਰਿਹਾ। ਟਰੰਪ ਦੇ ਪਿਛਲੇ ਕਾਰਜਕਾਲ, ਯਾਨੀ ਕਿ 2017 ਤੋਂ ਲੈ ਕੇ 2021 ਦੇ ਦੌਰਾਨ ਵੀ Trudeau ਦੇ ਨਾਲ ਜੋ ਸੰਬੰਧ ਸਨ, ਉਹ ਚੰਗੇ ਨਹੀਂ ਸਨ। ਪਿਛਲੇ ਸਾਲ 5 ਨਵੰਬਰ ਨੂੰ ਮਾਰ ਏ ਲਾਗੋ ਵਿਖੇ ਆਪਣੀ ਚੋਣ ਜਿੱਤ ਅਤੇ Trudeau ਦੇ ਨਾਲ ਮੁਲਾਕਾਤ ਤੋਂ ਬਾਅਦ ਟਰੰਪ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਰਾਜ ਬਣਾਉਣ ਤੇ ਵਿਚਾਰ ਪੇਸ਼ ਕਰ ਰਹੇ ਨੇ। ਟਰੰਪ ਨੇ ਕਈ ਵਾਰੀ ਆਪਣੇ ਸੋਸ਼ਲ ਮੀਡੀਆ ਪੋਸਟ ਦੇ ਉੱਪਰ ਇਸ ਗੱਲ ਦਾ ਜ਼ਿਕਰ ਵੀ ਕੀਤਾ। ਡੋਨਲਡ ਟਰੰਪ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਵਿੱਚ ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਦੇਸ਼ ਜੋ ਕੈਨੇਡਾ ਹੈ, ਉਹ ਅਮਰੀਕਾ ਦਾ 51ਵਾਂ ਹਿੱਸਾ ਬਣ ਜਾਵੇ। ਅਮਰੀਕਾ ਹੁਣ ਉਸ ਵੱਡੇ ਵਪਾਰਕ ਘਾਟੇ ਅਤੇ ਸਬਸਿਡੀਆਂ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਜੋ ਕੈਨੇਡਾ ਨੇ ਆਪਣੀ ਆਰਥਿਕ ਨੂੰ ਚਾਲੂ ਰੱਖਣ ਦੇ ਲਈ ਲੋੜੀਂਦਾ ਹੈ। Trudeau ਨੂੰ ਇਸ ਗੱਲ ਦਾ ਪਤਾ ਸੀ ਅਤੇ ਉਸਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਇਹਦੇ ਨਾਲ ਹੀ ਦੱਸ ਦਈਏ ਕਿ Trudeau ਦੇ ਅਸਤੀਫੇ ਤੋਂ ਬਾਅਦ ਡੋਨਲਡ ਟਰੰਪ ਨੇ ਕਿਹਾ ਕਿ ਜੇਕਰ ਕੈਨੇਡਾ ਅਮਰੀਕਾ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ ਤਾਂ ਕੋਈ ਟੈਰਿਫ ਨਹੀਂ ਦੇਣਾ ਪਵੇਗਾ, ਕੋਈ ਜਾਂ ਟੈਕਸ ਨਹੀਂ ਦੇਣਾ ਪਵੇਗਾ, ਟੈਕਸ ਜੋ ਨੇ ਉਹ ਬਹੁਤ ਜ਼ਿਆਦਾ ਘਟ ਜਾਣਗੇ ਅਤੇ ਦੇਸ਼ ਦੇ ਨਾਗਰਿਕ ਰੂਸੀ ਅਤੇ ਚੀਨੀ ਜਹਾਜ਼ਾਂ ਦੇ ਖਤਰੇ ਤੋਂ ਵੀ ਪੂਰੀ ਤਰੀਕੇ ਦੇ ਨਾਲ ਸੁਰੱਖਿਅਤ ਰਹਿਣਗੇ। ਸਾਡੇ ਨਾਲ ਮਿਲ ਕੇ ਇਹ ਮਹਾਨ ਦੇਸ਼ ਬਣ ਸਕਦਾ ਹੈ। ਟਰੰਪ ਦੇ ਪ੍ਰਸਤਾਵ ਅਤੇ ਕੈਨੇਡਾ ਵੱਲੋਂ ਕੋਈ ਵੀ ਪ੍ਰਤੀਕਿਰਿਆ ਨਹੀਂ ਆਈ। ਟਰੰਪ ਨੇ ਧਮਕੀ ਦਿੱਤੀ ਹੈ ਕਿ ਜੇਕਰ ਟੋਰਾਂਟੋ ਅਮਰੀਕਾ ਦੇ ਨਾਲ ਲੱਗਦੀ ਆਪਣੀ ਦੱਖਣੀ ਸਰਹੱਦ ਰਾਹੀਂ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਪ੍ਰਵਾਹ ਨੂੰ ਨਹੀਂ ਰੋਕਦਾ ਤਾਂ ਤੇ ਕੈਨੇਡੀਅਨ ਦਰਾਮਦਾਂ ਦੇ ਉੱਪਰ 25% ਟੈਰਿਫ ਲਗਾਉਣਗੇ।
ਕੁਝ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਟਰੰਪ ਨੇ Trudeau ਨੂੰ ਕੈਨੇਡਾ ਦੇ ਮਹਾਨ ਰਾਜ ਦਾ ਗਵਰਨਰ ਕਹਿ ਕੇ ਮਜ਼ਾਕ ਵੀ ਉਡਾਇਆ ਸੀ। ਇਹਦੇ ਨਾਲ ਹੁਣ ਤੁਹਾਨੂੰ ਦੱਸ ਦਈਏ ਕਿ ਟਰੰਪ ਅਤੇ Trudeau ਦੇ ਵਿਚਾਲੇ ਜੋ ਵਿਵਾਦ ਨੇ ਕਾਫੀ ਜ਼ਿਆਦਾ ਵੱਧ ਰਹੇ ਨੇ। ਦੋਨਾਂ ਦੇ ਵਿੱਚ ਜੋ ਰਿਸ਼ਤੇ ਸਨ, ਉਹ ਪਹਿਲਾਂ ਤੋਂ ਵੀ ਕਾਫੀ ਜ਼ਿਆਦਾ ਵਧੀਆ ਨਹੀਂ ਸਨ ਤੇ ਹੁਣ ਡੋਨਲਡ ਟਰੰਪ ਵੱਲੋਂ ਵਾਰ-ਵਾਰ ਕੈਨੇਡਾ ਨੂੰ ਫੋਰਸ ਕੀਤਾ ਜਾ ਰਿਹਾ ਹੈ ਕਿ ਹੁਣ ਉਹ ਅਮਰੀਕਾ ਦਾ ਇੱਕ ਹਿੱਸਾ ਬਣ ਜਾਣ, ਜਿਸ ਦੇ ਉੱਪਰ ਅਜੇ ਵੀ Trudeau ਟਿਕੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੂਰੀ ਜ਼ਿੰਦਗੀ ਦੇ ਵਿੱਚ ਕਦੇ ਵੀ ਯੂਐਸ ਦੇ ਨਾਲ ਨਹੀਂ ਜੁੜਾਂਗੇ। ਟਰੰਪ ਵੱਲੋਂ ਹੁਣ Trudeau ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਤੋਂ ਇਲਾਵਾ ਦੱਸ ਦਈਏ ਕਿ ਜਦੋਂ ਤੱਕ ਨਵਾਂ ਲਿਬਰਲ ਪਾਰਟੀ ਦਾ ਪ੍ਰਧਾਨ ਮੰਤਰੀ ਨਹੀਂ ਚੁਣਿਆ ਜਾਂਦਾ, Trudeau ਉਦੋਂ ਤੱਕ ਆਪਣੇ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਣਗੇ।